ਵੀਰ ਕਹਿੰਦੇ ਕੁੜੀ ਸੈੱਟ ਕਰਨੀ ਹੈ, ਮੈਂ ਕਰ ਲਓ ਵੀਰ ਜੀ ਕੋਈ ਨਾ। ਤੇ ਚੱਕ ਹਾਂ ਕਰੂਗੀ ਤੈਨੂੰ ਲੱਗਦਾ?
ਹਾਂ, ਮੈਂ ਕਰਾ ਲੈਣੀ ਹਾਂ ਇਹਦੇ ਕੋਲ, ਮੈਂ ਤੂੰ ਟੈਨਸ਼ਨ ਨਾ ਲੈ, ਮੈਂ ਬੜਾ ਹਾਂ ਬੁਲਾਉਣੀ ਤੈਨੂੰ ਮੈਂ
ਜੇ ਤੇ ਤੋਂ ਜੇ ਸ਼ੇਰਾ ਜੇ ਉਹ ਦੇਖਣਾ ਅੱਜ ਜੋ
ਇਹ ਥੋੜੀ ਗੱਲ ਯਾਰ, ਤੁਸੀਂ ਗੰਦੇ ਜਿਹੇ ਹਾਸੇ ਨਹੀਂ ਪਾਉਂਦੇ, ਮੇਰੇ ਵਲੋਗ ਤਾਂ ਨਹੀਂ ਚੱਲਦੇ, ਪਹਿਲਾਂ ਚੱਲਦੇ ਹੁੰਦੇ ਸੀਗੇ।
ਬੁਲਾਉ ਚ ਨਹੀਂ ਉਹ
ਲੋ ਜੀ, ਸ਼ੇਰਾ ਹਿੰਮਤ ਕਰਕੇ ਕਰਨ ਲੱਗਾ ਪਰਪੋਜ਼ ਅੱਜ। ਤੇ ਤੁਹਾਡੇ ਨਾਲ ਬਹੁਤ ਸੀਰੀਅਸ ਗੱਲ ਕਰਨੀ ਸੀਗੀ ਅੱਜ ਮੈਂ। ਤੁਸੀਂ ਯਾਰ ਕਿੱਦਾਂ ਵਾ?
ਬੋਰਡ ਆਈਫੋਨ ਦਾ ਥੱਲੇ ਸਬਜ਼ੀ ਚੱਲਣ ਦੀ।
ਵਿੱਚ ਸਬਜ਼ੀ ਦੇ
ਗੱਡੀ ਚਾਬੀ
ਆ ਲੱਭ ਗਈ ਓ।
ਹਾਲੇ ਵੀਰੇ ਇੰਨੀ ਇਨਕਮ ਨਹੀਂ ਹੁੰਦੀ YouTube ਤੋਂ।
ਆ ਕੱਢ ਮੜੀ ਜੀ ਬਾਹਰ।
ਸਬਸਕ੍ਰਾਈਬ ਜ਼ਰੂਰ ਕਰਨਾ, ਸ਼ੇਅਰ ਕਰਨਾ ਔਰ ਲਾਈਕ ਕਰਨਾ।
ਹਾਂਜੀ ਠੀਕ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ ਸਾਰੇ, ਠੀਕ ਹੋ? ਲੋ ਜੀ ਬਾਬਿਓ, ਅੱਜ ਆਏ ਸੀ, ਕਿੱਥੇ ਆਏ ਸੀ? ਹਜੀਰਾ ਪਾਰਕ।
ਹਾਂਜੀ ਆਪਾਂ
ਤੇ ਵੀਰ ਕਹਿੰਦੇ ਕੁੜੀ ਸੈੱਟ ਕਰਨੀ ਹੈ, ਮੈਂ ਕਰ ਲਓ ਵੀਰ ਜੀ ਕੋਈ ਨਾ।
ਲੈ,
ਤੇ
ਇਹੋ ਜਿਹਾ ਕੰਮ ਨਾ ਕਰਾਈ ਮੈਂ ਆਪਣਾ ਫੋਟੋ ਕਿਹਾ
ਸਾਡਾ ਅੱਜ ਦਾ ਡੇਰ ਵਾ ਕਿ ਸ਼ੇਰੀ ਵੀਰ ਨੇ ਅੱਜ ਕੁੜੀ ਨੂੰ ਪਰਪੋਜ਼ ਕਰਨਾ ਕਿਸੇ ਨੂੰ।
ਉਹ ਜਾ ਭਰਾ ਵੇ, ਨਾ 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 ਨਾ,
ਕਰਨ ਲੱਗਾ ਵਾ, ਤਿਆਰ ਹੋ ਗਿਆ ਵੀਰ ਸਾਡਾ ਤੇ ਕਹਿੰਦਾ ਮੈਂ ਚੱਲਾਂ ਵਾ ਹੁਣ।
ਉਹ ਕਿਹਾ ਇਹਨਾਂ ਨੇ, ਕਿਹਾ ਸੀ ਨਾ,
ਨਹੀਂ ਕਿਹਾ, ਨਹੀਂ ਕਿਹਾ, ਨਹੀਂ ਨਹੀਂ ਕਿਹਾ ਭਾਜੀ,
ਕਿਆ ਹੁਣੇ ਕਿਆ ਕਿਆ ਨਹੀਂ ਕਿਹਾ। ਇਹ ਕਹਿੰਦਾ ਮੈਂ ਚੱਲ ਹੀ
ਮੁੱਕਰ ਗਿਆ ਮੇਰਾ ਹੁਣ ਤੂੰ।
ਮੁੱਕਰ ਗਿਆ ਮੈਂ।
ਜਾਣਾ ਪਰ ਮੇਰੇ ਵਾਲ ਵਾ ਖੁੱਲੇ।
ਵੇਖੋ, ਮੈਂ ਕਿਸੇ ਨੂੰ ਨਹੀਂ ਆਨਾ ਭਾਜੀ, ਮੇਰੇ ਕੋਲ ਨਹੀਂ ਖਾਧੀਆਂ ਜਾਂਦੀਆਂ, ਮੈਂ ਅੱਗੇ ਬੜੀ ਬਿਪਤਾ ਪਈ ਮੈਨੂੰ।
ਇੱਕ ਮਿੰਟ, ਇੱਕ ਮਿੰਟ, ਕਹਿੰਦਾ ਮੈਂ ਚੱਲ ਹੀ ਜਾਣਾ ਵਾ ਪਰ ਮੇਰੇ ਕਹਿੰਦਾ
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ ਸਾਰੇ, ਠੀਕ ਹੋ? ਲੋ ਜੀ ਬਾਬਿਓ, ਤੁਹਾਡਾ ਸਵਾਗਤ ਆਪਣੇ ਚੈਨਲ ਯੋਧਵੀਰ ਤੇ। ਤੇ ਅੱਜ ਕਰਨ ਲੱਗੇ ਹਾਂ ਵਲੋਗ ਸਟਾਰਟ। ਆਏ ਸੀਗੇ ਬਟਾਲੇ ਆਏ ਸੀਗੇ, ਤੇ ਕਿੱਥੇ ਆਏ ਸੀਗੇ?
ਕੀ ਆਪਾਂ
ਹਜੀਰਾ ਪਾਰਕ ਆਏ ਸੀਗੇ। ਤੇ ਮੈਂ ਸੋਚਿਆ ਵਲੋਗ ਬਣਾਉਂਦੇ ਆ, ਪਹਿਲਾਂ ਤੇ ਵਿਹਲੇ ਬੈਠੇ ਸੀ। ਤੇ ਤੁਸੀਂ ਬੋਲੋ ਪਹਿਲਾਂ ਵੀਰ ਜੀ, ਆ ਜਾਓ।
ਉਹ ਮਾਮਾ ਗੁੱਸਾ ਕਰਕੇ ਲਏ ਨਹੀਂ ਵਲੌਗ 'ਚ,
ਆਇਓ ਆਪਾਂ ਬਾਹਰ ਦੱਸ ਦਿੰਦੇ ਆ।
ਆਹੋ, ਮੈਨੂੰ ਨਾ ਬੋਲਣ ਦਿਓ,
ਉਹ ਗੁੱਸਾ ਕਰਕੇ ਵਲੌਗ 'ਚ ਨਹੀਂ ਲਏ।
ਉਹ ਗੁੱਸਾ ਕਰਕੇ ਵਲੌਗ ਹੀ ਨਹੀਂ ਲਿਆ ਸਾਨੂੰ।
ਜਾ ਲੈ ਗਿਆ ਉਹਨਾਂ ਨੂੰ ਪਹਿਲਾਂ, ਉਹਨਾਂ ਦੀ
ਪਹਿਲਾਂ ਉਹਨਾਂ
ਨਹੀਂ ਰਹਿਣ
ਕਰਾ ਗਿਆ ਇੰਟਰੋਡਕਸ਼ਨ,
ਨਾਲ ਜਾ ਇਹਦੀ ਹਲ ਬਾਈ ਹੋਣੀ
ਤੇ
ਇੰਟਰੋਡਕਸ਼ਨ ਕਰਾ।
ਕੋਈ ਨਹੀਂ।
ਥੋੜਾ ਸੋਹਣੇ ਬੜੇ ਲੱਗਣੇ ਸਾਲੇ, ਬਾਕੀ ਗੱਲਾਂ
ਨਹੀਂ, ਮੇਰੀ ਬਾਅਦ ਕਰਾ ਲਈ, ਪਹਿਲਾਂ ਉਹਨਾਂ ਦੀ ਕਰਾਇਆ ਇੰਟਰੋਡਕਸ਼ਨ। ਸਹੀ ਗੱਲ ਆ।
ਉਹ ਵਾਕਿਆ
ਮੈਂ ਨਾ ਇੰਨਾ ਪੰਪਣਾ ਦੇ ਪਾੜ ਜਾਣੇ ਸਾਰੇ।
ਇਹਨੇ ਹੁਣੇ ਪਰਪੋਜ਼ ਕਰ ਆਉਣਾ ਕਿ ਨਾ ਕਿ
ਨਾ ਉਹ ਭਰਾ,
ਵੈਸੇ ਰੌਣਕ ਆਖੇ ਬੜੇ ਲੱਗੀਆਂ ਇੱਥੇ।
ਹੈ
ਵੈਸੇ ਵੀ ਯਾਰ ਸਾਡਾ ਦਿਲ ਬੜਾ ਲੱਗਦਾ ਬਟਾਲੇ ਆ ਕੇ, ਕਿਉਂ ਵੀ ਕਰਦਿਆਂ ਕੁਝ ਹੈ ਨਹੀਂ ਆ, ਤੇ ਬਟਾਲੇ ਰੌਣਕ ਮੇਲਾ ਵੱਧ ਹੁੰਦਾ।
ਬਟਾਲੇ ਯਾਰ।
ਸੋ ਤੇ ਬਾਕੀ ਕਰਦੇ ਆ ਮਨੋਰੰਜਨ ਤੁਹਾਡਾ ਸਾਰਿਆਂ ਦਾ। Okay guys, love you.
ਤੇ ਜਿੱਥੇ ਕੋਈ ਇਹੋ ਜਿਹਾ ਕੰਮ ਹੋਊਗਾ ਨਾ ਕਿਪ ਕਰ ਦਿੰਦਾ ਇਹ ਭਰਾ ਵਾ,
ਨਹੀਂ ਨਹੀਂ, ਸਾਡਾ ਚੱਲਦਾ ਵੀਰ ਸਾਰਾ
ਇਹ ਭਰਾ ਵਾ ਮੰਨਦੇ ਆ।
ਉਹ ਸਾਲਿਆ ਡਸਟਬਿਨ 'ਚ ਮਗਰ। ਉਹ ਜਾ, ਪਰਨਾ ਲੱਥ ਲੱਗਾ ਸਾਲਿਆ, ਪਰਨਾ, ਉਹ ਪਰਨਾ ਲੱਥ ਜੇ ਲੱਗਾ ਸਾਲਿਆ, ਪਰਨਾ, ਉਹ ਪਰਨਾ ਲੱਥ ਲੱਗਾ ਮੰਮਾ।
ਉਹ ਮੈਂ ਤਾਂ ਹੁਣ ਵੇਖਿਆ ਉਹ ਪਹਾੜ ਵਿੱਚ ਆਏ ਤੇ ਸਾਹ ਤੂੰ ਬੈਠਾ, ਆਪੇ ਗਲਤੀ ਕਰੀ ਆ,
ਫੜੀ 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 ਫੜੀ। ਉਹ ਮੈਂ ਤਾਂ ਉਦਾਂ ਬੈਠਾ ਸਾਲਿਆ,
ਹੋਰ ਗਲਤੀ।
ਕਹਿਣਾ ਪਰਨਾ ਲੱਥ ਜਾਣਾ।
ਤੇ ਆਓ ਫਿਰ ਬਟਾਲੇ ਵਾਲਿਓ, ਆ ਜਾਓ, ਮਿਲ ਜਾਓ, ਜੇ ਕਿਸੇ ਨੇ ਫੋਟੋ ਕਰਾਉਣੀ ਆ ਜਾਓ।
ਮੇਰੀ ਗੱਲ ਸੁਣ,
ਆਇਓ ਵੇਲੇ ਹੋ ਗਿਆ ਇਹ।
ਹਾਂਜੀ ਵੀਰ ਜੀ,
ਹੋਰ
ਖੁਸ਼ ਖੁਸ਼ ਕੇ ਤਾਂ ਸਮਝ ਨਹੀਂ ਆਈ, ਫਿਰ ਬੋਲੋ ਕਿਆ ਵਲੋਗ ਬੰਦ ਕਰਨਾ ਮੈਂ।
ਕਰ ਲਾ 2 ਮਿੰਟ
ਤੇ ਵੇਖੋ ਜੀ ਹਜੀਰਾ ਪਾਰਕ ਵੇਖ ਲਓ ਤੁਸੀਂ, ਵੇਖੋ।
ਪਰਨਾ ਠੀਕ ਆ ਸਾਲਾ, ਲੱਥਾ ਲੁੱਥਾ ਤੈਨੂੰ। ਮੈਂ ਤੈਨੂੰ ਕਹਿਣਾ ਸਾਲਾ
ਉਹ ਤੂੰ ਹੀ ਆਇਆ, ਤੂੰ ਉੱਥੇ ਬੈਠਾ ਵਾ, ਉਹ ਵੇਖਣ ਦਿਆ ਹੀ।
ਗੁੱਸਾ ਕਰ ਗਿਆ
ਆਇਆ।
ਇਹ ਗੁੱਸਾ।
ਤੇ ਦੇਖ ਸਕਦੇ ਹੋ ਤੁਸੀਂ ਬਹੁਤ ਕਬਰਾਂ ਨੇ। ਵੈਰੀ ਬੈਡ ਹੈਬਿਟ ਬ్రో। ਤੇ ਆਹ ਫੁੱਲ ਕਿਹਨੇ ਸੁੱਟੇ ਨੇ ਬੜੇ ਮੈਂ ਇਹ ਤੇ ਚੀਜ਼ ਬੜੀ ਕੰਮ ਦੀ ਆ, ਪਰਪੋਜ਼ ਕਰਨ ਦੇ ਕੰਮ ਆ ਜਾਂਦੇ ਆ।
I love you baby.
ਚਿੱਟਾ ਨਹੀਂ, ਚਿੱਟਾ ਨਹੀਂ, ਗੁਲਾਬੀ ਹੈਗਾ, ਗੁਲਾਬੀ।
ਚਿੱਟਾ ਹੀ।
I love you baby.
I love you baby.
Sorry, I have a girlfriend.
My darling.
Love you, I love you.
ਚਲੋ ਲੋ, ਮਤਲਬ ਮੈਂ ਕੁਝ ਕਹਿ ਨਹੀਂ ਸਕਦਾ।
ਸਾਲਾ ਤੁਸੀਂ ਕਰਿਓ, ਸਾਲਾ ਕੁੜੀ ਕਿਸੇ ਨੇ ਕਰਨਾ ਨਹੀਂ ਹੈ।
ਸਾਲੇ ਕੁੜੀਆਂ ਨੇ ਕਰਨਾ, ਅਸੀਂ ਇੱਕ ਦੂਜੇ ਨੂੰ ਕਰ ਲੈਨੇ ਨਾ ਬੜਾ।
ਲੋ ਜੀ, ਹਾਏ ਹਾਏ
ਲਾਲਾ ਇੱਥੇ।
ਚਲ ਆ ਇਹਦੇ ਬੜਾ।
ਸਾਲਾ
ਉਹ ਨਹੀਂ ਮਾਮਾ, ਤੇ ਕਲਗੀ ਲਾ ਦੇ।
ਸਾਲੇ ਮੇਰੇ। ਤੇ ਦੇਖੋ ਭੋਰ ਹੀ ਰਹੇ ਆ ਕਿਉਂਕਿ ਸਾਡਾ ਜਿਹੜਾ ਠੀਕ ਹੈ ਵੀਰ ਜੀ।
ਸਮੈਲ ਲੈ ਕੇ ਓਰੀਜਨਲ ਲਾਏ ਫੁੱਲ ਉਹਨਾਂ ਨੇ। ਆ ਲੈ। ਬੜੀ ਸਮੈਲ ਆਉਂਦੀ।
ਉਹ ਤੇਰੇ ਨੂੰ ਫੇਕ ਥੋੜਾ।
ਤੇ ਇਦਾਂ ਹੀ ਮਤਲਬ ਵਲੋਗ ਬਣਾਉਣ ਲੱਗ ਪਏ ਆ ਕਿਉਂਕਿ ਸਾਡਾ ਵਾਚ ਟਾਈਮ ਨਹੀਂ ਪੂਰਾ ਹੋਇਆ ਅਜੇ ਤੱਕ।
You are right. ਕਲਾਸ ਕਰਦੇ ਨਹੀਂ
ਲੋਕੀ ਕਹਿੰਦੇ ਤੁਸੀਂ ਵਲੋਗ ਨਹੀਂ ਅਪਲੋਡ ਕਰਦੇ, ਵਾਚ ਟਾਈਮ ਨਹੀਂ ਪੂਰਾ ਹੋਣ ਦਿਆ। ਮੈਂ ਇਦਾਂ ਹੀ ਕਰਦੀ ਹੁਣ।
ਇਹਨੇ ਫੁੱਲ ਦੀ ਮਾਂ ਭੈਣ ਕੱਢਤੀ ਆਵੇ, ਕਿੱਦਾਂ ਦਾ ਕਰਤਾ ਨੇ ਮਾਂ ਭੈਣ।
ਯਾਰ ਨੋ, don't use ਗੰਦੀ language bro, don't don't don't, no no.
How you are okay?
ਠੀਕ ਹੈ। ਤੇ ਬਾਕੀ ਹੋਰ ਸੁਣਾਓ ਫਿਰ।
ਯਾ ਬ్రో।
ਬੁੱਗੇ ਕਹਿੰਦਾ ਕਾਕੇ
Okay. ਕਾਕੇ ਕਾਕੇ।
ਨਹੀਂ ਡਰਿਆ ਮੇਰੇ। ਲੋ ਜੀ, ਸ਼ੇਰਾ ਵੀਰ ਚੱਲਾ ਪ੍ਰਪੋਜ਼ ਕਰਨ।
I love you baby.
ਉਹ ਸਾਲਾ ਇਹ ਤਾਂ ਆਪਣਾ ਬੰਦਾ ਵਾ, ਆਪਣਾ ਬੰਦਾ ਉਹ ਵੀਰਾਂ ਚ ਕਿਸੇ ਨੂੰ ਕਰਦੇ ਪ੍ਰਪੋਜ਼, ਠੀਕ ਆ।
ਸਾਲਾ ਕਰਨਾ ਮੈਨੂੰ ਭਾਬੀ ਨੂੰ। ਉਹ ਜਾ ਭਰਾ, ਉੱਥੇ ਨਹੀਂ ਕਰਨਾ, ਅਸੀਂ ਆਪਣੇ ਨਹੀਂ ਕਰਨਾ।
ਕੁੜੀ ਨੂੰ ਤਾਂ ਪਤਾ ਨਹੀਂ ਆ। ਤੇ
ਬਾਹਰੋਂ ਨਹੀਂ ਖਾਧੀਆਂ ਜਾਣੀਆਂ, ਇੱਥੋਂ ਖਾ ਲਾਂਗੇ।
ਉਧਰ ਤਾਂ ਅੱਗੇ ਕਰਨ ਚੱਲਾ ਸੀ, ਚੱਲ ਚੱਲ ਰਹਿਣ ਦੇ, ਕੀ ਦੱਸਣਾ।
ਉਹ ਇੱਧਰ ਤੇ ਆ, ਤੈਨੂੰ ਵਿਖਾਉਣਾ ਕੋ ਮਾਮਾ ਐਡਾ ਤਗੜਾ ਵਿਖਾਉਣਾ ਤੈਨੂੰ ਮੈਂ ਕੈਮਰਾ ਆਪਣਾ।
ਸ਼ੇਰਾ ਵੀਰ ਕੋਈ ਦਿਖਾਉਣ ਲੱਗਾ ਤੁਹਾਨੂੰ ਹਨਾ ਅਰਸ਼ ਜੀ?
ਵੇਖਦੇ ਆ ਵੀਰ ਜੀ।
ਕੀ ਦਿਖਾਉਣ ਲੱਗਾ ਦੱਸ ਦੇ।
ਉਹ ਆ ਜਾ, ਤੈਨੂੰ ਵਿਖਾਉਣਾ ਕੋ, ਆ ਜਾ। ਸਮਝਿਆ?
ਕੀ ਹੋ ਗਿਆ?
ਆਹ ਇਹ ਪੜ੍ਹ ਕੀ ਲਿਖਿਆ।
ਓਏ
ਸ਼ਮਸ਼ੇਰ ਖਾਨ ਉਹ ਸਾਲਿਆ ਉਹ ਤੇ।
ਉਹ ਖਾਣ ਕੱਟ ਦੇ।
ਓਏ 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 ਓਏ,
ਆਇਆ ਮੇਰੇ ਬੋਲ, ਆਇਆ ਆਇਆ ਇੱਧਰ ਆ,
ਆ ਜਾ, ਸੀਨ ਲਈਏ। ਗੱਲ ਸੁਣ ਯਾਰ, ਬਲੌਗ 'ਚ ਸੀਨ ਲਈਏ, ਇੱਧਰ ਆ।
ਇੱਧਰ ਆ।
ਆਇਆ, ਕਮ ਕਮ here.
Blog 'ਚ ਸੀਨ ਲਈਏ, ਆ ਜਾ ਯਾਰ।
ਉਹ ਤੇਰੇ ਯਾਰ ਆਇਆ ਹੁਣ।
ਸ਼ੇਰੇ
ਇੱਕ ਵਾਰੀ ਯਾਰ ਉਹ ਸਾਊਂਡ ਕੱਢ ਦੇ, ਜਿਹੜਾ ਸਾਊਂਡ ਕੱਢਿਆ ਹੁਣੇ ਜੇ, ਜਿਹੜਾ ਸਾਊਂਡ ਹੁਣੇ ਕੱਢ ਕੇ ਆਇਆ, ਉਹ ਕੱਢ ਦੇ ਫਿਰ ਇੱਕ ਵਾਰੀ।
ਬਸ
ਬਸ ਕਿਆ ਬਾਤਾਂ, ਨਜ਼ਾਰੇ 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 ਨਜ਼ਾਰੇ
ਅੰਦਰ ਨਹੀਂ ਜਾ ਸਕਦੇ ਯਾਰ, ਖੁੱਲਾ ਨਹੀਂ ਅੰਦਰ ਯਾਰ,
ਅੰਦਰ ਬੰਦ ਵਾ ਹੁਣ,
ਨਜ਼ਾਰੇ।
ਅੰਦਰ ਬੰਦ ਆ।
ਬੰਦ ਅੰਦਰ।
ਅੰਦਰ ਬੰਦ ਵਾ ਹੁਣ।
ਓ ਸ਼ਿਟ ਯਾਰ, ਤੁਹਾਨੂੰ ਅੰਦਰ ਦਿਖਾਉਣਾ ਸੀ ਮੈਂ ਆਪਣਾ ਕਿਲਾ। ਜੱਟ ਪਿਛਲੇ ਜਨਮ ਚ ਕਿੰਗ ਹੂੰ।
ਜੱਟ ਪਿਛਲੇ ਜਨਮ ਚ ਕਹਿੰਦੇ।
ਸਤਿ ਸ੍ਰੀ ਅਕਾਲ।
ਲਾ ਬਲੌਗ ਬੰਦ ਕਰ ਮਾਮਾ, ਚੀਜ਼ ਵਿਖਾਉਣ ਲੱਗਾ ਤੈਨੂੰ ਮੈਂ।
ਉਹ ਨਹੀਂ, ਵਲੋਗ 'ਚ ਦੇਖਣੀ
ਬਲੌਗ 'ਚ ਨਹੀਂ ਵਿਖਾਉਣੀ ਤੈਨੂੰ ਮੈਂ, ਬਲੌਗ
ਲੋਕ ਹੀ ਦੇਖਣਾ ਅੱਜ ਜੋ
ਇਹ
'ਚ ਨਹੀਂ ਵਿਖਾਉਣਾ ਤੈਨੂੰ
ਮਰਜ਼ੀ।
ਥੋੜੀ ਗੱਲ ਯਾਰ, ਤੁਸੀਂ ਗੰਦੇ ਜੇ ਹਾਸੇ ਨਹੀਂ ਪਾਉਂਦੇ।
ਮੈਂ, ਬਲੌਗ 'ਚ ਨਹੀਂ ਵਿਖਾਉਣਾ ਤੈਨੂੰ।
ਮੇਰੇ ਵਲੋਗ ਤਾਂ ਨਹੀਂ ਚੱਲਦੇ, ਪਹਿਲਾਂ ਚੱਲਦੇ ਹੁੰਦੇ ਸੀਗੇ। ਪਹਿਲਾਂ ਮੇਰੇ ਵਲੋਗ ਬਹੁਤ ਚੱਲਦੇ ਸੀਗੇ, ਪਰ ਹੁਣ ਹਾਸੇ ਨਹੀਂ ਪਾਉਂਦੇ ਸੀਗੇ ਮੁੰਡੇ, ਤਾਂ ਚੱਲਦੇ ਨਹੀਂ ਸੀਗੇ।
ਯਾ ਬੇਬੀ, ਸਾਰਾ ਕੁਝ ਪਾਉਂਦੇ ਮੁੰਡੇ। ਸਮਾਧਾਂ ਵੇਖ ਲਓ, ਇੱਥੇ ਫੁੱਲ, ਇੱਥੇ ਵੀ ਚੜ੍ਹਦੀ ਆ ਫੁੱਲ।
ਉਹ ਨਹੀਂ ਸਾਲਾ, ਗਲਤ ਗੱਲ ਛੱਡ, ਨਹੀਂ ਯਾਰ, ਚੰਗਾ ਲੱਗਦਾ। ਆਪਾਂ ਹਰ ਕਿਸੇ ਧਰਮ ਦਾ ਸਤਿਕਾਰ ਕਰੀਦਾ।
ਫੁੱਲ ਵੀ ਚੜ੍ਹਦੇ ਨੇ ਤੇ ਆ ਵੀ ਚੜ੍ਹਦੇ ਨੇ।
ਤੇ
ਓਏ
ਸਾਲਾ ਫਿਰ
ਆ ਵੇਖ ਲਾ।
ਓ ਮਾਈ ਗੋਡ,
ਉਹ ਸਾਲਾ ਮੇਰਾ ਕੋਈ ਗਲਤ ਚੀਜ਼ ਫੜੀ ਸੀਗੀ ਸ਼ੇਰੇ ਵੀਰ ਨੇ, ਉਹ ਮੈਂ ਦਿਖਾਉਣਾ ਨਹੀਂ ਚਾਹੁੰਦਾ ਸੀਗਾ।
ਨੋ ਨੋ, ਉਹ ਨਹੀਂ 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 ਨਹੀਂ।
ਉਹ ਨਹੀਂ, ਨਾਂ ਨਹੀਂ ਲੈਂਦਾ ਉਹ ਪਰਸਨਲ।
ਕਿੰਨੇ ਫੜੀ, ਕਿੰਨੇ ਫੜੀ, ਕਿੰਨੇ ਫੜੀ? ਆ ਵੇਖੋ, ਫੁੱਲ ਫੜਿਆ ਨੇ।
ਸ਼ੇਰੇ ਵੀ ਨੇ ਫੜੀ ਆ।
ਉਹ ਹੁਣ ਉਹਨੇ ਸੁੱਟਤੀ ਇਹ ਗੱਲ ਵੱਖਰੀ।
ਕੀ ਆਈ ਲਵ you to ਹੋ ਗਿਆ?
ਹੋ ਗਿਆ, ਹੋ ਗਿਆ।
ਆਹੀ ਆ ਬਸ ਸਾਡੇ ਪੱਲੇ, ਹੋਰ ਕੀ ਆ।
ਇੰਨਾ ਕੀ ਆ।
ਹਾਂ,
ਇਹ ਆਪਣਾ ਛੋਟਾ ਵੀਰ ਫਰੈਂਡ ਅੱਜੇ ਬਣਿਆ, ਅਜੇ ਅੱਜੇ ਹੀ ਤਾਜ਼ਾ ਹੀ, ਹੁਣੇ ਹੀ ਵਲੌਗ ਚ ਲੈ ਲਿਆ ਸੀ ਨਾਲ ਹੀ ਵੀਰ ਨੂੰ।
ਫੈਨ ਟੱਕਰਿਆ ਸੀਗਾ।
ਤਾਇਆ ਤਾਂ
ਠੀਕ ਹੈ ਜੀ।
ਠੀਕ ਆ,
ਕਹਿੰਦੇ ਜਿੱਦਾਂ ਅੱਜ ਜੰਮਿਆ ਹੁੰਦਾ।
कैसे गाइस?
ਓ
ਯਾਰ ਸਬਸਕ੍ਰਾਈਬ ਕਰ, ਸਬਸਕ੍ਰਾਈਬ ਕਰ।
ਸਬਸਕ੍ਰਾਈਬ।
सब्सक्राइब जरूर करना, शेयर करना और लाइक करना।
ਹਾਂਜੀ, ਠੀਕ ਹੈ ਜੀ, thank you ਵੀਰ ਜੀ, ਬਹੁਤ ਬਹੁਤ ਧੰਨਵਾਦ।
ਓ ਯਾ, thank you, ਬਹੁਤ ਧੰਨਵਾਦ।
ਤੁਸੀਂ ਵੀ ਕਰ ਦਿਓ ਘਰ ਜਾ ਕੇ, ਠੀਕ ਆ?
वो देखो मेरी बहन।
ਓਕੇ ਜੀ, ਧੰਨਵਾਦ।
ਓਕੇ ਓਕੇ,
ओके जी,
ਜਾ ਰਹੇ ਆ ਥੱਲੇ ਕੋਈ ਪੈਰਾਂ ਵਿੱਚ।
ते भी पाओगे?
ਹਾਂਜੀ, YouTube ਤੇ ਪਊਗਾ ਬਹੁਤ, ਇੰਸਟਾ ਤੇ ਆਪਾਂ ਸਟੋਰੀ ਪਾਵਾਂਗੇ ਤੇ ਇੰਸਟਾ ਤੇ ਫੋਲੋ ਕਰ ਲਿਓ, ਯੋਧਵੀਰ ਨਾਮ ਆ।
ਸਾਰੇ ਪਾਉਣੀ ਯਾਰ, ਸਾਰੇ
ਇੰਸਟਾ ਤੇ ਨਾਮ ਹੈ ਯੋਧਵੀਰ ਤੇ YouTube ਤੇ ਵੀ ਸੇਮ ਹੀ ਆ, ਠੀਕ ਆ?
ओके गाइस,
ਬਾਕੀ ਨੰਬਰ ਨੰਬਰ ਤੇ ਇਹਦਾ ਵੇਖ ਲਓ।
लाइक जरूर करना।
ਹਾਂ ਹਾਂ, ਜ਼ਰੂਰ ਵੇਖ ਲਓ। ਹੁਣ ਕਾਕੇ ਨੇ ਵੀ ਕਹਿਤਾ ਵਾ ਤੇ ਹੁਣ ਕਰ ਦਿਓ, ਠੀਕ ਆ?
ਨਹੀਂ ਆਪ ਤਾਂ ਨਹੀਂ ਅੜੇ ਵੱਡੇ। ਚਲ ਆ ਯਾਰ,
ਓਏ ਸ਼ੇਰ ਕੁੱਤੇ ਕੋ ਕਰੇ
ਸ਼ੇਰੇ, ਪਰਪੋਜ਼ ਕਰਨਾ ਵਾ ਨਾ ਤੂੰ? ਤੂੰ ਚਾਹੁੰਦਾ ਵਾ ਨਾ ਕਰਨਾ?
ਕਰੂਗਾ ਤਾਂ ਨਹੀਂ।
ਉਹ ਦੇਖ ਲਾ, ਵਿਚਾਰਾ ਸਾਈਡ ਜਿਹਾ ਬੈਠਾ ਉਹ ਸਾਹਮਣੇ।
ਉਹਨੂੰ ਕਰਕੇ ਆਉਣਾ ਯਾਰ, ਆ ਜਾ ਯਾਰ।
ਆ ਮਾਰਦਾ ਸਾਹਮਣੇ ਆ ਵੇਖੀ।
ਉਹ ਵੀਰ ਨੂੰ ਤਾਂ ਪਰੇ ਕਰ ਲਵਾਂ ਉਹਨਾਂ ਯਾਰ, ਉਹ ਵਿੱਚ ਉਹਨੇ ਮਾਮਲਾ ਖਰਾਬ ਕਰ ਦੇਣਾ, ਕੁੜੀ ਨੇ ਸੰਗ ਦੀ ਨੇ ਭੱਜ ਜਾਣਾ। ਮੈਂ ਉਹ ਜੋ ਵੀ ਕੁੜੀ ਕੁੜਾ ਉਹਨੇ ਭੱਜ ਜਾਣਾ ਯਾਰ ਸੰਗ ਦੀ ਨੇ ਮੇਰੇ ਤੋਂ।
ਕੁੜੀ ਨਹੀਂ ਸਾਲਾ, ਕੁੜਾ ਵਾ ਉਹ। ਕਰੂਗੀ ਚੱਕ? ਹਾਂ, ਕਰੂਗੀ ਤੈਨੂੰ ਲੱਗਦਾ?
ਹਾਂ, ਮੈਂ ਕਰਾ ਲੈਣੀ। ਹਾਂ, ਇਹਦੇ ਕੋਲ ਮੈਂ, ਤੂੰ ਟੈਨਸ਼ਨ ਨਾ ਲੈ ਮੈਂ।
ਜੇ ਤੇ ਤੋਂ ਜੇ ਸ਼ੇਰਾ
ਲੋ ਜੀ, ਸ਼ੇਰਾ ਹਿੰਮਤ ਕਰਕੇ ਕਰਨ ਲੱਗਾ ਪ੍ਰਪੋਜ਼ ਅੱਜ ਤੇ।
ਕੋਈ ਰਿਪਲਾਈ ਨਹੀਂ।
ਚੱਲ ਕੋਈ ਨਾ, ਉਧਰ
ਸ਼ਰਮਾ ਰਹੀ ਆ,
ਸ਼ਰਮਾਉਣ ਡਈ ਵੇ ਇੱਧਰ, ਸ਼ਰਮ ਵੇਖ ਤਾਂ ਵੇ।
ਨੈਕਸਟ ਆਪਸ਼ਨ ਆਏ ਓਏ, ਅੱਖਾਂ ਵੇਖੀ ਕਿਤੇ ਉਹਦੀਆਂ, ਸ਼ਰਮਾਉਂਦਾ ਸ਼ਰਮਾਉਂਦੀ ਵੇਖ।
ਸ਼ਰਮਾਉਣ ਡਿਆ ਇਹ, ਸ਼ਰਮਾਉਣ ਡਿਆ। ਇਹ ਗੱਲ ਪਤਾ ਕੀ, ਛੜਿਆ ਛੜਿਆ ਗੱਲ
ਚੈੱਕ ਕਰੀ ਮਾੜਾ ਜਿਹਾ, ਚੈੱਕ ਕਰੀ ਮਾੜਾ ਜਿਹਾ।
ਖਾਓਗੇ
ਵੈਸੇ ਜੇ ਮਤਲਬ ਇਹ ਮਤਲਬ ਜੈਂਡਰ ਨਹੀਂ, ਜੈਂਡਰ ਜੇ ਮੇਲ ਹੋਇਆ ਫਿਰ ਮਤਲਬ
ਨਹੀਂ? ਇਹਨੇ ਕੋਈ ਰਿਸਪੌਂਸ ਨਹੀਂ ਦਿੱਤਾ ਉਹਦੇ ਕੋਲ। ਚੱਲੀਏ।
ਉਹ ਦੰਦ ਜੇ ਪਹਿਲਾਂ,
ਨੋ,
ਉਹ ਲੈ ਪਹਿਲਾਂ ਭੱਜ ਕੇ ਵੇਖ ਕੇ
ਨਹੀਂ, ਕਿਸਮਤ ਮਾੜੀ ਹੈ, ਕੋਈ ਨਾ।
ਰਹਿ ਦੇ, ਆ ਜਾ।
ਕਿਸਮਤ ਮਾੜੀ ਹੈ ਸਾਡੀ, ਕਿਸਮਤ ਢਿੱਲੀ ਏ, ਸਾਥੋਂ ਕਿਸੇ ਦਾ ਦਿਲ ਨਹੀਂ ਲੈ ਹੁੰਦਾ।
ਚੱਲ ਕੋਈ ਨਹੀਂ, ਕੋਈ ਨਹੀਂ, ਆਇਆ ਮੇਰਾ ਭਰਾ।
ਉਹ ਰਹਿ ਗਿਆ ਯਾਰ।
ਕਮ here. ਤੂੰ ਹੀ ਕਰਦੇ ਹੋਣਾ
ਲੈ
ਮੈਂ ਆਪਣੇ ਭਰਾ ਨੂੰ ਕਰ ਦਿੰਦਾ ਬਹੁਤ ਲੈ, I love you ਬੀਚੀ।
ਆਈ ਆ, ਬੜਾ ਚਲਾਕ ਆ, ਇਹਨੇ ਜਾਣ ਕੇ ਏਦਾਂ ਕੀਤਾ ਵਾ।
ਉਹ ਚੁੱਕ ਲਿਆ ਓਏ, ਚੁੱਕ ਲਿਆ।
ਓਕੇ ਓਕੇ,
ਓਕੇ।
ਇਧਰ ਦੋਵਾਂ ਜਣੇ ਇਹਨੂੰ ਕਰ ਲੈਨੇ ਨਾ ਹੁਣ।
ਆ ਆ ਨਹੀਂ ਨਹੀਂ ਵੀਰ
ਨਹੀਂ ਨਹੀਂ, ਰਹਿਣ ਦੋ ਫਿਰ, ਰਹਿਣ ਦੋ। ਨਹੀਂ, ਰਹਿਣ ਦੋ। ਉਹ ਵੀਰ ਵੀ ਭਰਾ ਨਾ ਦੇ ਹਵਾਲੇ।
ਭਰਾ ਦੇ ਉਹ
ਹਾਂ, ਲਵ you.
ਲਵ you to ਐਂਡ ਆ ਜਿਹੜੀ ਉਂਗਲ ਮੈਂ ਉਂਗਲ ਆ ਕੀਤੀ ਸੀ, ਮੈਂ ਇਦਾਂ ਕੀਤੀ ਸੀ, ਠੀਕ ਆ ਨਾ?
ਸਾਲਿਆ ਪਕੜ
ਉਂਗਲ ਤੈਨੂੰ ਮੈਂ ਵੱਢ ਦੇਣੀ ਤੇਰੀ, ਮੈਂ ਉਂਗਲ ਤੇ
ਗਲਤ ਕਰਦਾ ਵਾ।
ਆਏ ਹੋਏ, ਗੰਦਾ ਜਿਹਾ।
ਨਿੱਕੀ ਕਰ ਦੇਣੀ। ਹੁਣ ਇਕੱਠੇ ਹੋ ਗਏ ਦੋਵੇਂ, ਉਹ ਪਿਆਰ ਮੈਂ ਐਵੇਂ ਪਰ ਇਹਨਾਂ ਦੀ ਦੋਵਾਂ ਚ ਆ ਗਿਆ। ਇਹਨਾਂ ਦਾ ਰਿਸ਼ਤਾ ਖਰਾਬ ਕਰਨ ਡਿਆ ਇਹਨਾਂ ਦਾ।
ਸ਼ੇਰਾ ਇਹਨਾਂ ਦੋਵਾਂ ਦੇ ਵਿੱਚ ਆਈ ਜਾਂਦਾ ਵਾ।
ਤੁਹਾਡੇ ਨਾਲ ਬਹੁਤ ਸੀਰੀਅਸ ਗੱਲ ਕਰਨੀ ਸੀਗੀ ਅੱਜ ਮੈਂ। ਤੁਸੀਂ ਯਾਰ ਅਨਫੋਲੋ ਕਰੀ ਜਾਂਦੇ ਆ ਇੰਸਟਾ ਤੋਂ,
ਇਹਨੂੰ ਕਰੀ ਜਾਂਦੇ ਤੇ ਸਾਨੂੰ ਕੋਈ ਫੋਲੋ ਨਹੀਂ ਕਰਦਾ,
ਸਾਨੂੰ ਕੋਈ ਕਰਦਾ ਹੀ ਨਹੀਂ ਆ।
ਅਨਫੋਲੋ ਕਰੀ ਜਾਂਦੇ ਸਾਲਿਆ।
ਸਾਨੂੰ ਕੋਈ ਫੋਲੋ ਨਹੀਂ ਕਰਦਾ, ਤੈਨੂੰ ਤੇ ਅਨਫੋਲੋ ਕਰਨ ਡੇ ਆ।
ਤੇ ਇੱਧਰ ਪੇਨ ਹੁੰਦੀ ਹੈ ਹਾਰਟ ਤੇ, ਹਾਰਟ
ਹਾਂ, ਵੇਖੀ ਕਿਤੇ ਇੰਨੀ ਦਰਦ
ਤੇ।
ਲਾਗੇ ਜੱਗੂ ਹਸਪੀਟਲ ਲੈਣਾ ਜਾਈਏ ਪਹਿਲਾਂ
ਇਦਾਂ ਨਾ ਕਰਿਆ ਕਰੋ,
ਸਾਡੀ ਤੇ ਜਿਹੜੀ ਵੀਡੀਓ ਵੀ ਨਹੀਂ ਵਾਇਰਲ ਹੁੰਦੀ।
ਹੈ ਓਏ, ਲਾਗੇ ਹਸਪੀਟਲ ਲੈਣਾ ਜਾਈਏ ਪਹਿਲਾਂ।
ਨਾ ਕਰਿਆ ਕਰੋ ਇਦਾਂ, ਫੋਲੋ ਰੱਖੋ।
ਉਹ
ਵੀਡੀਓ ਕਰਾਂਗੇ ਅਪਲੋਡ, ਛੇਤੀ ਕਰਿਆ ਕਰਾਂਗੇ ਨਵੀਆਂ ਨਵੀਆਂ। ਤੇ
ਜ਼ਰੂਰ
ਕਈ ਵਾਰੀ ਬੰਦੇ ਦੇ ਦਿਲ ਦੁਲ ਟੁੱਟਾ ਹੁੰਦਾ ਤੇ ਨਹੀਂ ਦਿਲ ਕਰਦਾ ਵੀਡੀਓ ਅਪਲੋਡ ਕਰਨ ਨੂੰ।
ਸਹੀ ਬਾਤ ਹੈ। ਓਕੇ।
ਦਿਲ ਟੁੱਟੇ ਆਸ਼ਿਕਾਂ ਦੀ ਮਹਿਫਲ ਵਿੱਚ ਆ ਕੇ ਕਦੇ ਤੂੰ ਬਹਿ ਸੱਜਣਾ।
ਤੜਕ ਕਰ ਗਏ।
ਓਏ ਵਿਆਹ ਵੇਖਣਾ, ਵੇਖੀਏ
ਕੋਈ ਗੱਲ ਨਹੀਂ,
ਹੈਂ,
ਵਿਆਹ ਵੇਖਣਾ, ਮੌਕੀ ਗਿਆ।
ਮੇਰੀ ਫੋਟੋ ਲਾ ਲਾ ਇੱਕ ਅੱਧੀ, ਫਿਰ ਬਲੌਗ ਬਸ ਕਰ ਲਾ ਹੁਣ।
ਵਿਆਹ ਨਹੀਂ ਵੀਰ, ਕੁਝ ਹੋਰ ਹੀ ਲੱਗਣ ਡਿਆ ਹੈ। ਸਾਲਾ ਮੇਰਾ ਵਿੱਚ ਹੀ ਭੌਂਕੀ ਜਾਂਦਾ ਭੈਣ ਗੰਦਾ ਜਿਹਾ। ਤੇ ਬਾਕੀ ਲਵ you ਤੁਹਾਨੂੰ ਸਾਰਿਆਂ ਨੂੰ। ਵਲੋਗ ਵੇਖਿਆ ਕਰੋ ਮੇਰੇ, ਮੈਂ ਟਰਾਈ ਕਰੂੰਗਾ ਕਿ ਮੈਂ ਬੈਸਟ ਕਰਾਂ ਆਪਣਾ, ਤੁਹਾਨੂੰ ਪਰਫਾਰਮੈਂਸ ਦੇਵਾਂ। ਤੇ ਲੋ ਜੀ, ਹੁਣ ਆਪਾਂ ਹਜੀਰਾ ਪਾਰਕ ਤੇ ਵੀਡੀਓ ਬਣਾ ਲਈਆਂ ਸੀ।
ਓਏ ਗੱਡੀ ਦੀ ਚਾਬੀ ਕਿੱਥੇ ਭਲਾ?
ਹਾਂਜੀ ਵੀਰੇ,
ਗੱਡੀ ਦੀ ਚਾਬੀ ਕਿੱਥੇ ਆ?
ਗੱਡੀ ਦੀ ਚਾਬੀ
ਆ ਲੱਭ ਗਈ ਓ।
ਹਾਲੇ ਵੀਰੇ ਇੰਨੀ ਇਨਕਮ ਨਹੀਂ ਆਉਂਦੀ YouTube ਤੋਂ,
ਆ ਕੱਢ ਮੜੀ ਜੀ ਬਾਹਰ ਗੱਡੀ।
ਇਨਕਮ ਨਹੀਂ ਆਉਂਦੀ YouTube ਤੋਂ ਹਲੇ ਸਾਨੂੰ।
ਫੋਰਚੂਨਰ ਸਾਲਿਆ, ਇਹ ਬਲੌਗ ਚ ਲਾ ਲਾ।
ਕੋਈ ਨਾ,
ਫੋਰਚੂਨਰ ਨੂੰ ਚਾਬੀ ਲੱਗਣ ਲੱਗੀ ਹੈ, ਫੋਰਚੂਨਰ ਨੂੰ ਚਾਬੀ ਲੱਗਣ ਲੱਗੀ ਹੈ।
ਹਾਲੇ ਇੱਥੇ ਹੀ ਆ, ਕੀ ਕਰੀਏ ਭਰਾ। ਆ ਸਕੈਨਰ ਵੀਰ, ਸਕੈਨਰ ਸਕੈਨ ਹੋਇਆ ਉੱਥੇ, ਸੈਂਸਰ ਸੌਰੀ।
ਫੋਰਚੂਨਰ ਦਾ ਹਾਰਨ ਵੇਖ ਕਿਹੜੇ ਕਿਹੜੇ ਤਗੜੇ ਲਵਾਏ,
ਵੀਰ ਜੀ ਨੂੰ ਠੰਡ ਬਹੁਤ ਲੱਗਦੀ ਆ।
ਕੈਪ ਵੀ ਰੱਖੀ ਹੈ ਵਿੱਚ।
ਯਾ
ਉਹ ਸਾਲੇ ਸੱਚੀ ਨਾ ਮਾਰਦੀ ਕਿਤੇ, ਪੱਗ ਨਾ ਲਾਤੀ ਨਾ ਪਰਨਾ ਲਾਤੀ ਨਾਲ।
ਸਭ
ਓ
ਤੇ
ਮੰਮਾ, ਸਰਦਾਰ ਬੰਦੇ ਟੋਪੀ ਨਹੀਂ ਪਾਉਂਦੇ।
ਆਲਰਾਈਟ ਬ్రో।
ਉਦਾਂ ਹੀ ਵੀਰ।
ਇਹ ਆ ਬੇਬੀ
ਯਾ ਬੇਬੇ, ਓ ਬੇਬੀ।
ਤੇ ਗੱਡੀਆਂ ਵਾਲੀ ਗੱਲ ਝੂਠੀ ਆ, ਹਾਲੇ ਵਲੋਗ ਤੋਂ ਇਨਕਮ ਨਹੀਂ ਆਉਂਦੀ ਯਾਰ ਕੋਈ, ਤੁਸੀਂ ਵੇਖਦੇ ਹੀ ਨਹੀਂ ਜਿਹਦੇ ਇਨਕਮ ਕਿੱਥੋਂ ਆਉਣੀ ਹੈ। ਬਾਕੀ ਆਪਾਂ ਫੰਕਸ਼ਨ ਲਈ ਵੈਸੇ ਪਾਈਦਾ ਹਨਾ ਵੀਰ।
ਜਿਹੜਾ
ਸਿਆਲ ਚ ਆ ਬਹੁਤ ਪੰਗਾ ਹੁੰਦਾ, ਚਲਾ ਯਾਰ,
ਉਹ ਗੱਡੀ 'ਚ ਮੈਨੂੰ ਗੱਡੀ ਦੀ ਯਾਦ ਨਹੀਂ, ਕਿਤੇ ਲੱਗ ਜੂਗੀ ਭੈਣ ਚੋ ਫੇਰ।
ਜੇ ਤੂੰ ਭਰਾ ਮੰਨਦਾ ਉਹਨੂੰ,
ਮਹਿੰਗੀ ਗੱਡੀ ਆ ਨਾ।
ਜੇ ਤੂੰ ਭਰਾ ਮੰਨਦਾ ਵਾ, ਜੇ ਤੂੰ ਭਰਾ ਮੰਨਦਾ ਮਨੋਂ ਨਹੀਂ ਕਹੂੰਗਾ।
ਮਹਿੰਗੀ ਗੱਡੀ ਆ, ਮੈਂ ਲੱਖਾਂ ਦਾ ਨੁਕਸਾਨ ਭਰੂੰਗਾ। ਭਰਾ ਮੰਨਦਾ ਉਹਦੇ ਸੀਟ ਤੇ ਮੇਰਾ ਰੁਕਦੀ ਨਹੀਂ, ਮੇਰੇ ਬੁੱਲਾਂ ਤੇ ਆ ਜਾਂਦਾ ਸਾਹ। ਇਹ ਕਾ ਯਾਰੀ ਚ ਕੋਈ ਭਰਾ ਨਾ ਨਾ, ਇਹ ਚ ਕੋਈ ਯਾਰੀ ਨਹੀਂ।
ਨੋ ਨੋ ਬ్రో, ਜ਼ਿਆਦਾ ਪਿੰਡ ਬਣਾ ਦੇ ਖਿਲਾਰਨਾ ਵੀਰ।
ਉਹ ਵੀਰ ਸੀਟ ਤੇ ਨਹੀਂ ਬਹਿਣਾ।
ਉਹ ਯਾਰ ਧੁੱਪ ਚੜੀ ਯਾਰ, ਹੁਣ ਠੰਡ ਹੋਈ ਯਾਰ।
ਉਹ ਠੰਡ ਹਮਕੋ ਲੱਗੇਗੀ ਨਾ, ਮੈਂ ਲੀੜੇ ਵੇਖ ਕਦਾਂ ਦੇ ਪਾਏ ਆ, ਮੈਂ ਮਾੜੇ ਪਾਏ ਨਹੀਂ।
ਆ ਮੈਂ ਜ਼ਹਿਰ ਦੇ ਦਿੰਦਾ ਵਾ, ਦਵਾ।
ਫਲਫੀ ਦੀ ਜੈਕਟ ਪਈ ਆ, ਹਵਾ ਹਵਾ ਨਹੀਂ ਲੰਘਣੀ ਹੈਗੀ, ਹਵਾ ਨਹੀਂ।
ਆ ਜ਼ਹਿਰ ਲਾ, ਜ਼ਹਿਰ ਲਾ।
ਹੋ ਵੀਰ ਬ్రో, ਯੋਰ ਚਸ਼ਮਾ is open.
ਇਹ ਓਪਨ ਹੋ ਗਿਆ।
ਯਾ ਤੇ ਚਲਾਓ ਯਾਰ।
ਚੱਲ ਯਾਰ, ਚਲਾ ਯਾਰ, ਮੰਨਿਆ ਕਰ ਯਾਰ, ਯਾਰ ਮੰਨਿਆ ਕਰ ਵੀਰ ਨੂੰ।
ਮੈਂ ਤੇ ਤੁਹਾਨੂੰ ਪਤਾ ਮੇਰੇ ਕੋਲ ਲਾਇਸੈਂਸ ਹੈ ਨਹੀਂ ਯਾਰ, ਮੇਰੇ ਕੋਲ ਲਾਇਸੈਂਸ ਹੈ ਨਹੀਂ, ਮੇਰੇ ਕੋਲ ਲਾਇਸੈਂਸ ਹੈ ਨਹੀਂ ਬ్రో।
ਤੇ ਮੇਰੇ ਕੋਲ ਕਿਹੜਾ ਹੈਗਾ ਵਾ ਉਹ?
ਏਦਾਂ ਨਾ ਕਰਿਆ ਕਰੋ ਵੀ,
ਚਲ ਫੜੋ, ਕੱਢੋ ਚਾਬੀ, ਲਾਈ ਮੈਂ
ਮਾਮਾ ਥੱਲੇ ਕਮੀਜ਼ ਕਿੱਦਾਂ ਦੀ ਆਉਂਦੀ ਵੇਖਿਆ ਨੀ?
ਸੋਹਣਾ ਲੱਗਣ ਆ।
ਚਲੋ ਫਿਰੇ ਆ।
ਚਲਾਓ ਯਾਰ, ਏਦਾਂ ਨਾ ਕਰਿਆ ਕਰੋ ਭਰਾ ਮੇਰੇ ਯਾਰ, ਸਿਆਣੇ ਬਣਾਇਆ ਕਰੋ। ਕੀ ਯਾਰ ਤੁਸੀਂ
ਲੈ ਯਾਰ ਮੋਟਰਸਾਈਕਲ
ਸਿਆਣੇ ਬਣਾਇਆ ਕਰੋ ਮੇਰੇ ਵੀਰ।
ਲੈ ਆ ਜੋਟਾ ਵੇਖਿਆ ਯਾਰੀ ਮਾਮਾ ਇੰਟ ਉਹ ਮਾਮਾ ਉਹ ਵਿਖਾਉਣਾ ਨੇ, ਮੈਂ ਚੁੱਕਿਆ ਤੇ ਲੈ ਲੈ ਲਾਈਟ ਲਾਈਟ ਲਾਈਟ
ਓਏ ਜੇ ਕਿਤੇ ਵੱਜ ਗਿਆ ਨਾ ਆਪਣੇ।
ਤੇ ਲੋ ਜੀ, ਹੁਣ ਆਪਾਂ ਜਿਹੜੇ ਭੋਰਨੀਆਂ ਸੀ ਹਜੀਰਾ ਪਾਰਕ ਭੋਰ ਲੀਆਂ, ਹੁਣ ਆਪਾਂ ਸ਼ਾਪਿੰਗ ਕਰਨ ਚੱਲੇ ਹਾਂ ਬਹੁਤ ਵੱਡੇ ਮਾਲ। ਤੇ ਜੇ ਕਿਸੇ ਨੇ ਸ਼ਾਪਿੰਗ ਕਰਨੀ ਹੋਵੇ ਉਹ ਕਰੀ ਮਾਲ ਲਈ, ਠੀਕ ਆ। ਤੂੰ ਮਰਜ਼ੀ ਵਾਂਗੂ। ਬਾਕੀ ਬਹੁਤ ਪਿਆਰ ਹੈ। ਹਾਂਜੀ।
ਮਾਮਾ ਅੱਗੇ ਨਾ ਵਿੱਚ ਵਾਜੀ ਅੱਗੇ ਚ।
ਓਏ ਹੋਏ, ਹੌਲੀ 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 ਹੌਲੀ,
ਐਦਾਂ ਦੇ ਕੰਮ ਨਹੀਂ ਕਰੀਦੇ ਹੁੰਦੇ।
ਗੰਦੇ ਜੇ।
ਬਾਕੀ ਸੁਣਾਓ, ਕਾਇਮ ਹੋ ਸਾਰੇ? ਲੋਕ ਵੇਖਿਆ ਕਰੋ ਯਾਰ, ਵੇਖਿਆ ਕਰੋ, ਚਾਹੇ ਬੋਰਿੰਗ ਹੁੰਦੇ ਚਾਹੇ ਫਨੀ ਹੁੰਦੇ, ਵੇਖਿਆ ਕਰੋ, ਪਿਆਰ ਹੀ ਹੁੰਦਾ ਵਾ। ਠੀਕ ਆ, ਕਿਉਂ ਬਈ?
You are right. ਤੁਹਾਡੇ ਪਿਆਰ ਸਦਕਾ ਹੀ ਬਣਾਉਣਾ।
ਵੀਰ ਮੇਰੇ ਜਾ ਬਰੋ,
ਗੰਡਾਸਾ ਚੌਂਕ। ਹੂੰ ਹੂੰ ਹੂੰ।
ਕਿੱਧਰ ਆਣਾ ਹੁਣ ਮੈਨੂੰ ਇਹਨਾਂ ਤੋਂ ਦੱਸੋ।
ਓਏ ਕਿੱਥੇ ਹੋ ਜੀ? ਵੱਡਾ ਮੋਲ ਕਿੱਥੇ ਆ? ਬਿਗ ਮੋਲ ਹੋ ਅੱਗੇ ਵੇਖ ਵੀਰ ਜੀ।
ਓਏ ਦੁਕਾਨ ਆਈਫੋਨ ਦੀ ਤੇ ਥੱਲੇ ਸਬਜ਼ੀ ਵੇਚਣ ਦੇ।
ਚੱਲ ਕੋਈ ਨਾ ਵੀਰ, ਹੁੰਦਾ ਕਦੀ।
ਓਹੋ,
ਬੋਰਡ ਆਈਫੋਨ ਦਾ ਲਾਇਆ, ਗੱਲ ਸਹੀ ਆ ਸਾਲਿਆ, ਉਹ ਵਲੌਗ ਲੈਣ ਵਾਲਾ ਏ।
ਕੀ ਗੱਲ ਹੋਈ?
ਬੋਰਡ ਆਈਫੋਨ ਦਾ ਲਾਇਆ ਤੇ ਉਹ ਵਿੱਚ ਸਬਜ਼ੀ ਦੇ ਆਲੂ ਲੈ ਗੰਢਾ।
ਵਿਖਾ ਲਿਓ ਨੇ ਫੇਰ। ਇਹ ਵਿਖਾ ਲਿਓ ਨੇ,
ਓਏ ਆਉਂਦਿਆ ਆਉਣਾ ਇਹਨੂੰ ਆਉਣਾ ਵਾ।
ਉਹ ਨਹੀਂ ਨਹੀਂ, ਵਿਖਾਏ ਨਹੀਂ, ਵਿਖਾਏ ਨਹੀਂ, ਹੁਣੇ ਵਿਖਾਏ।
ਓਏ ਆਉਂਦਿਆ ਆਉਣਾ ਵਾ ਯਾਰ, ਐ ਨਹੀਂ
ਮੈਂ
ਵਿਖਾ ਕੇ ਲਿਆਉਣੇ
ਬੰਦਾ।
ਨਹੀਂ, ਮੈਂ ਵਿਖਾਉਣਾ ਹੁਣ। ਹਾਂ,
ਓਏ ਯਾਰ ਟਾਈਮ ਹੋਣ ਡਿਆ ਭੈਣ ਚੋਦ, ਤੁਹਾਨੂੰ ਮਜ਼ਾਕ ਹੀ ਸੋਚਦਾ ਰਹੀ ਬਾਈ ਚੱਲੀ
ਮੈਂ ਨਹੀਂ, ਹਾਂ ਲੜਨਾ ਨਹੀਂ, ਲੜਦਾ ਰਹਿੰਦਾ ਗੰਦਾ ਜਿਹਾ।
ਆਪਾਂ। ਗੰਡਾਸਾ ਗੇਰ ਨਿਕਲ ਜਾਂਦੀ ਯਾਰ।
ਕਿੱਥੇ ਹੁਣ ਦੱਸੋ ਹੁਣ।
ਮੈਂ ਇੱਕ ਵਾਰੀ ਫੇਰ ਆਉਂਦਿਆਂ ਘੁਮਾ ਕੇ ਵਿਖਾਵਾਂਗੇ ਤੈਨੂੰ, ਇਦਾਂ ਨਹੀਂ ਵਿਖਾਉਣੀ।
ਨਹੀਂ ਏਦਾਂ ਵਿਖਾ ਦੇਣਾ ਹੁਣ। ਏ ਆਈ
ਉੱਤੋਂ ਦੀ ਘੁਮਾ ਕੇ ਲੈ ਆਉਣੀ ਨਾ ਆਪਾਂ
ਅਸੀਂ ਉੱਤੋਂ ਵਾਲਾ ਤਾਂ ਸ਼ੱਕ ਜਿਹਾ ਪੈਂਦਾ ਭਰਾ, ਉਹਨਾਂ ਕਹਿਣਾ ਵੀ ਸਾਡੀ ਵੀਡੀਓ ਬਣਾਉਂਦੇ ਸਾਲੇ ਗੰਦੇ ਜੇ, ਵੀਡੀਓ ਬਣਾਉਂਦੇ ਸਾਡੀਆਂ ਗੰਦੇ ਹੋ ਜਿਓ, ਗੰਦੇ ਹੋ ਜਿਓ। ਕਿੱਦਾਂ ਵਾ?
ਬੋਰਡ ਆਈਫੋਨ ਦਾ, ਥੱਲੇ ਸਬਜ਼ੀ ਚੱਲਣ ਦੀ।
ਵੇਚਣ ਸਬਜ਼ੀ ਦੇ।
ਚਲੋ ਕੋਈ ਨਾ, ਹੁੰਦਾ।
ਐਪਲ ਸਬਜ਼ੀ ਵੀ ਐਪਲ ਵਾਲੀ ਆ। ਰੀਅਲ ਦੇਣ ਦੇ ਨਾ ਪੰਪ ਲਾ ਕੇ।
ਕਿੱਦਾਂ ਕੀ ਹੁਣ ਪਤੰਗਾਂ ਜਾਂਦਾ ਪਈਆਂ ਵਾ, ਧਿਆਨ ਉੱਤੇ ਰਹਿੰਦਾ ਵਾ।
ਤੇ ਜੇ ਕਿਸੇ ਨੇ ਸਸਤੀਆਂ ਗੁੱਡੀਆਂ ਲੈਣੀਆਂ ਹੋਣਗੀਆਂ ਜਾਂ ਗੱਟੂ ਲੈਣੇ ਹੋਣਗੇ, ਸਾਡਾ ਕੰਟੈਕਟ ਕਰੇ, ਠੀਕ ਹੈ ਜੀ? ਤੁਹਾਨੂੰ ਬੈਸਟ ਬੈਸਟ ਗੁੱਡੀਆਂ ਦਵਾਵਾਂਗੇ।
ਜਾ ਬਰੋ, ਬਾਬਾ ਬਣਿਆ ਮੈਂ।
ਓਕੇ। ਤੇ ਪਿੱਛੇ ਵਾਲੇ ਥੋੜੇ ਬਿਜੀ ਨੇ ਕੋਈ ਆਪਣੇ ਕੰਮ ਵਿੱਚ।
ਨੋ ਨੋ, ਕੰਮ ਕੋਈ ਬਿਜੀ ਨਹੀਂ, ਮੈਂ ਬਸ ਤੁਹਾਡੇ ਤੋਂ ਡਰਨ ਡਿਆ ਕਿਤੇ ਮੇਰੇ ਗੋਡੇ ਨਾ ਤੋੜ ਦੋ।
ਆਓ ਹੀ ਲੱਗਾ ਹੀ ਉਹੀ ਕੰਮ ਹੁਣ ਮਾਮਾ ਵਲੋਗ ਦੇ ਚੱਕਰ 'ਚ।
ਐਦਾਂ ਨਹੀਂ ਭਾਜੀ, ਥੋੜਾ ਆਰਾਮ ਨਾਲ, ਥੋੜਾ ਆਰਾਮ
You are right.
ਆਰਾਮ ਨਾਲ ਧੱਕਾ ਭਾਜੀ।
ਨਾਲ ਭਾਜੀ, ਧੱਕਾ। ਕਾਕੇ ਕਿੱਥੇ ਚੱਲੇ ਆਏ?
ਕਾਕਾ ਭੂਸਨ ਦੀ ਦੁਕਾਨ ਤੇ
ਜੈਕਟਾਂ ਲੈਣ ਚੱਲੇ ਆਏ।
ਆਇਆ।
ਓਏ ਉਧਰ ਉਹ ਕੰਮ ਹੋ ਗਿਆ ਈ ਉਹ ਜਿਹੜੀ ਗੱਲ ਕਹਿਣਾ ਸੀ ਤੈਨੂੰ ਮੈਂ ਕੀ ਬਚ ਕੇ ਬੰਦਾ ਰਵੇ ਤਾਂ ਫਾਇਦਾ ਵਾ।
ਓ
You are right. ਇਹਨਾਂ ਕੋ ਬਚ ਗਿਆ ਤਾਂ ਸਮਝ ਲਓ ਸਾਰੀ ਦੁਨੀਆ ਕੋ ਬਚ ਗਿਆ।
ਬਸ।
ਨਾ ਸਾਲਿਓ ਮੇਰੇ ਪਵਾ ਨਾ ਦਿਓ ਕਿਤੇ।
ਨਹੀਂ ਬਚ ਗਿਆ ਅਸੀਂ।
ਲੋ ਜੀ, ਦੇਖੋ ਬਟਾਲੇ ਦੇ ਗਲੀਆਂ।
ਬਟਾਲੇ ਦੀਆਂ ਗਲੀਆਂ ਵੇਖੋ।
ਓਏ ਗੱਡੀ ਵਾਲੇ ਦੇ ਵਿੱਚ ਮਾਰ ਕੇ ਕਹਿੰਦੀ ਬ੍ਰੇਕ ਕਾਹਤੋਂ ਮਾਰੀ ਤੂੰ?
ਚਲੋ ਕੋਈ ਨਾ, ਕੋਈ ਨਾ, ਕੋਈ ਨਾ, ਕੋਈ
ਵੇਖ
ਇਹਨੂੰ ਕਿੰਨੇ ਮੋਟਰਸਾਈਕਲ ਐ ਨੂੰ ਮਾਰ,
ਕਿੱਧਰ ਨੂੰ?
ਏਦਾਂ ਨਹੀਂ ਵੀਰ, ਨਾ ਏਦਾਂ ਨਹੀਂ
ਇਹ ਸਿੱਧਾ ਮਾਰ, ਸਿੱਧਾ ਹੁਣ ਸਿੱਧਾ ਮਾਰ, ਐ ਨੂੰ ਕਰਕੇ ਕੱਢ ਉਹਦੀ ਤੇ ਤੈਨੂੰ ਸਵੇਰ ਤੱਕ ਨਹੀਂ ਕੱਢਣ ਦੇਣਾ।
ਮੈਂ ਤੈਨੂੰ ਤਾਂ ਕਹਿੰਦਾ ਤੂੰ ਚਲਾ, ਮੇਰੀ ਡਰਾਈਵਿੰਗ ਨਹੀਂ ਹੈਗੀ ਬ్రో।
ਵੀਰ, ਸਾਡੇ ਕੋਲ ਲਾਇਸੈਂਸ ਨਹੀਂ, ਆਪਾਂ ਬੱਚੇ ਹਲੇ ਨਾਬਾਲਿਗ।
ਗੱਲ ਕੱਢਦੇ ਹੁਣ ਐ ਦੀ,
ਉਹ ਸਾਲੇ ਜ਼ਿਆਦਾ ਨਹੀਂ ਕਰਿਓ ਏਦਾਂ ਹੈ।
ਐ ਨੂੰ ਕੱਢ
ਸਾਲੇ ਕੀ ਕਰਨ ਦੇ?
ਮਾਮਾ ਅੱਗੇ
ਪਾਣਾ ਲੱਗੀ ਇਹਨੂੰ ਬੋਲਾ।
ਲੋ ਜੀ, ਅਰਸ਼ ਵੀਰ ਦੀ ਡਰਾਈਵਰੀ ਬਹੁਤ ਮਾੜੀ ਸੀਗੀ ਤੇ ਹੁਣ ਸ਼ੇਰਾ ਵੀਰ ਆਉਣ ਲੱਗੇ ਜੇ।
ਹੱਥ ਖੜੇ ਕਰ ਗਏ ਆ ਜੀ ਆਪਾਂ।
ਨਹੀਂ ਨਹੀਂ, ਸਾਡੇ ਵੱਸ ਦੀ ਗੱਲ ਨਹੀਂ ਆ। ਤੇ ਹੁਣ ਆਪਾਂ ਡਰਾਈਵਰ ਚੇਂਜ ਕੀਤਾ ਤੇ ਹੁਣ ਤੁਹਾਨੂੰ ਮਿਲਦੇ ਆ ਆਪਾਂ ਬੜੇ ਮੋਲ ਜਾ ਕਰ ਮਿਲਤੇ ਹੈ। ਉਹ ਭੈਣ ਚੋਦਾ, ਤੂੰ ਨਾ ਠੋਕ ਦੀ ਕਿਤੇ।
ਤੈਨੂੰ ਫੋਨ ਵੀ ਆ ਗਿਆ।
ਉਹ ਸਾਲਿਆ ਮੇਰਿਆ, ਕੀ ਕਰਨੇ ਆ ਏ?
ਲੋਕੀ ਵੇਖਦੇ ਉਹ ਖਾਈ ਪੁੱਤ।
ਯਾ ਯਾ ਮੈਨ, ਯਾ ਯਾ ਯੋ ਯੋ ਲਿਸਨਿੰਗ।
ਐਸੇ
A few moments later.
ਲੋ ਜੀ, ਲੈ ਲਿਆ ਮੁੰਡਿਆਂ ਨੇ ਲੀੜੇ ਤੇ ਵੀਰ ਦਾ ਮੋਟਰਸਾਈਕਲ ਅੜ ਗਿਆ ਸੀਗਾ ਉੱਥੇ।
ਆਹੋ।
ਕੱਪੜੇ ਕੁਪੜੇ ਲੈ ਲਏ ਆ ਵੀਰ ਨੇ, ਜੈਕਟਾਂ ਵਗੈਰਾ ਲੈਣੀਆਂ ਸੀ।
ਉਹਨੂੰ ਨਾ ਵੀਰ ਜੀ ਆਪਣਾ ਪਾਪਾ ਜੀ ਤੇ
ਹਾਂਜੀ, ਚੱਲੇ ਆ ਘਰ ਨੂੰ,
ਠੰਡ ਬਹੁਤ ਜ਼ਿਆਦਾ ਹੋ ਗਈ ਆ।
ਠੰਡ ਬਹੁਤ ਹੋ ਗਈ ਆ
ਬਹੁਤ ਹੈ।
ਵਲੌਗ ਦੀ ਕਰਨ ਲੱਗੇ ਆ ਸਮਾਪਤੀ।
ਤੇ ਵਲੋਗ ਬਣਾਉਣ ਦਿਲ ਹੀ ਕਰਨੇ ਆ ਹੁਣ। ਬਾਕੀ ਮਿਲਦੇ ਆ।
ਤੇਰਾ ਵੀ ਹੋਗਾ।
ਹਾਂ, ਹਨੇਰਾ ਵੀ ਹੋ ਗਿਆ,
ਮਿਲਦੇ ਆ ਅਗਲੇ ਵਲੌਗ ਨਾਲ।
ਮਿਲਦੇ ਆ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਮੇਰੇ ਵੱਲੋਂ, ਤੇ ਚੈਨਲ ਨੂੰ
ਬਾਕੀ ਲਵ you ਆ।
ਅੱਗੇ ਵੇਖ ਲਾ।
like, comment, share, channel subscribe ਕਰਨਾ ਨਾ ਭੁੱਲਿਓ। ਲਾਈਕ, ਕਮੈਂਟ, ਸ਼ੇਅਰ ਐਂਡ ਜ਼ਰੂਰ ਕਰਿਓ ਮੇਰੇ ਭਰਾ ਸਾਰੇ।
ਹਾਂ, ਬਾਕੀ ਲਵ you ਆ ਸਾਰਿਆਂ ਨੂੰ ਤੇ ਲਾਈਕ, ਕਮੈਂਟ, ਸ਼ੇਅਰ ਕਰਿਆ ਕਰੋ, ਦੱਸਿਆ ਕਰੋ ਕਿੱਦਾਂ ਦੇ ਵਲੋਗ ਬਣਾਈਏ, ਠੀਕ ਆ?
Love you. ਹਾਂਜੀ ਹਾਂਜੀ, ਜ਼ਰੂਰ।
ਬਾਕੀ
ਜਿੱਦਾਂ ਦੇ ਕਹੋਗੇ, ਜਿੱਦਾਂ ਦੇ।
ਆਪਣੀ ਰਾਇ ਦਿਆ ਕਰੋ ਕਮੈਂਟਾਂ 'ਚ ਰਾਇ।
ਹਾਂ, ਓਕੇ, ਬਾਏ, ਟਾਟਾ।